ਮੇਰਾ ਨਾਮ ਨੋਬਲਪ੍ਰੀਤ ਸਿੰਘ ਹੈ। ਇਹ ਮੇਰੇ ਫਾਦਰ ਨੇ, ਦਾ ਨਾਮ ਗੁਰਪ੍ਰੀਤ ਸਿੰਘ ਹੈ। ਅਸੀਂ ਅਜਨਾਲੇ ਤੋਂ ਬਿਲੋਂਗ ਕਰਦੇ ਸੀ। ਅਸੀਂ ਯਾਦਵਿੰਦਰ ਸਰ ਕੋਲ ਟ੍ਰੀਟਮੈਂਟ ਚੱਲਦਾ ਇਹਨਾਂ ਦਾ ਹਾਰਟ ਦਾ। ਇਹਨਾਂ ਦੀ ECG ਕਰਾਈ, ECG report normal ਨਹੀਂ ਸੀ। ਤੋਂ ਬਾਅਦ ਇਹਨਾਂ ਨੂੰ ਐਂਜੀਓਗ੍ਰਾਫੀ ਲਈ ਆਖਿਆ ਗਿਆ। ਜਦੋਂ ਅਸੀਂ ਐਂਜੀਓਗ੍ਰਾਫੀ ਕਰਾਈ, ਐਂਜੀਓਗ੍ਰਾਫੀ 90% ਬਲੋਕੇਜ ਆਈ ਸੀ, ਉਹ ਵੀ ਲੈਫਟ ਸਾਈਡ ਤੇ। ਜਿਹੜੀ ਦੋਨੋਂ ਲੈਫਟ ਸਾਈਡ ਦੇ ਹੈਗੇ ਨਰਵ ਸੀ, ਉਹ ਪੂਰੀ ਤਰ੍ਹਾਂ ਡੈਮੇਜ ਸੀ, ਬਲੋਕ ਸੀ। ਕਿਸੇ ਵੀ ਟਾਈਮ ਇਹਨਾਂ ਦੇ ਅਟੈਕ ਆ ਸਕਦਾ ਸੀ। ਇਸ ਲਈ ਸਾਨੂੰ ਪੰਕਜ ਸਰ ਕੋਲ ਰਿਕਮੈਂਡ ਕੀਤਾ ਗਿਆ। ਜਦੋਂ ਅਸੀਂ ਪੰਕਜ ਸਰ ਨੂੰ ਰਿਪੋਰਟ ਦਿਖਾਈ, ਉਹਨਾਂ ਨੇ ਆਖਿਆ ਵੀ ਇਹਨਾਂ ਦੀ ਇਮੀਡੀਏਟਲੀ ਬਾਈਪਾਸ ਸਰਜਰੀ ਹੋਏਗੀ, ਕਿਉਂਕਿ ਇਹਨਾਂ ਦੀ ਲਾਈਫ ਨੂੰ ਕਿਸੇ ਵੀ ਅਟੈਕ ਆ ਸਕਦਾ, ਰਿਸਕ ਹੈ, ਲਾਈਫ ਲਈ ਇਸ਼ੂ ਬਣ ਸਕਦਾ। ਉਹਨਾਂ ਦੇ ਰਿਕਮੈਂਡ ਤੇ ਅਸੀਂ ਪੰਕਜ ਸਰ ਕੋਲ ਇਹਨਾਂ ਦੀ ਬਾਈਪਾਸ ਸਰਜਰੀ ਹੋਈ। ਆਫਟਰ ਬਾਈਪਾਸ ਸਰਜਰੀ ਇਹ ਹੁਣ ਬਿਲਕੁਲ ਫਿਟ ਨੇ, ਸਟੇਬਲ ਨੇ, ਆਪਣਾ ਕੰਮ ਆਪ ਕਰ ਸਕਦੇ ਹੁਣ, ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਹੈਗੀ। ਅਸੀਂ ਰੀਅਲੀ ਥੈਂਕਫੁਲ ਹਾਂ ਪੰਕਜ ਸਰ ਦੇ, ਉਹਨਾਂ ਨੇ ਸਾਨੂੰ ਬਹੁਤ ਵਧੀਆ ਟ੍ਰੀਟਮੈਂਟ ਕੀਤਾ।
ਮੈਂ ਗੁਰਪ੍ਰੀਤ ਸਿੰਘ ਅਜਨਾਲੇ ਤੋਂ, ਡਾਕਟਰ ਪੰਕਜ ਗੋਇਲ ਤੋਂ ਸਾਡੀ ਹਾਰਟ ਸਰਜਰੀ ਹੋਈ, ਬਾਈਪਾਸ ਸਰਜਰੀ। ਹੁਣ ਮੈਂ ਬਿਲਕੁਲ ਠੀਕ ਠਾਕ ਹਾਂ ਜੀ। ਉਹਨਾਂ ਨੇ ਬਹੁਤ ਵਧੀਆ ਜਿਹੜਾ ਉਹ ਆਪਰੇਟ ਕੀਤਾ ਤੇ ਤਕਰੀਬਨ 12-13 ਦਿਨ ਵਿੱਚ ਹੀ ਮੈਂ ਬਿਲਕੁਲ ਠੀਕ ਹੈ ਜੀ, ਨਾਰਮਲ ਹੈ ਜੀ। ਤੇ ਮੈਂ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।